ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਉਸ ਦੀ ਉਮਰ ਹੋਵੇਗੀ 40-42 ਸਾਲ ਦੀ, ਪਰ ਦੇਖਣ ਤੋਂ ਮਸੀਂ 35 ਦੀ ਲੱਗਦੀ। ਉਸ ਦੀ ਬੋਲੀ ਬਹੁਤ ਮਿੱਠੀ ਸੀ ਅਤੇ ਹਰ ਇੱਕ ਨਾਲ ਛੇਤੀ ਰਚ ਮਿਚ ਜਾਂਦੀ। ਉਸ ਦਾ ਪਤੀ ਗੁਰਦੁਆਰੇ ਸਾਹਿਬ ਦਾ ਗ੍ਰੰਥੀ ਹੋਣ ਕਾਰਨ ਲੋਕੀਂ ਉਸ ਦੀ ਬਹੁਤ ਇੱਜ਼ਤ ਕਰਦੇ। ਉਹ ਆਪਣਾ ਪਿਛੋਕੜ ਇਸ ਤਰ੍ਹਾਂ ਦੱਸਦੀ, ਪਹਿਲਾਂ ਅਸੀਂ ਕਸ਼ਮੀਰੀ ਹਿੰਦੂ ਸਾਂ। ਜਦੋਂ ਗੁਰੂ ਤੇਗ ਬਹਾਦਰ ਜੀ ਨੇ ਸਾਡੇ ਲਈ ਕੁਰਬਾਨੀ ਦਿੱਤੀ ਤਾਂ ਸਾਡੇ ਵਡੇਰੇ ਸਿੰਘ ਸਜ ਗਏ ਅਤੇ ਅਸੀਂ ਪੰਜਾਬ ਵਿੱਚ ਆ ਕੇ ਰਹਿਣ ਲੱਗ ਗਏ। ਉਸ ਦਾ ਪਤੀ, ਜਿਸ ਨੂੰ ਸਭ ਭਾਈ ਜੀ ਹੀ ਕਹਿੰਦੇ ਸਨ, ਬਹੁਤ ਸੁੰਦਰ ਸ਼ਖਸੀਅਤ ਅਤੇ ਸੋਹਣੀ ਆਵਾਜ਼ ਦਾ ਮਾਲਕ ਸੀ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈਂਦਾ ਤਾਂ ਗੁਰਦੁਆਰੇ ਦੀ ਨਾਲ ਲੱਗਦੀ ਸੜਕ ਉੱਪਰ ਜਾਣ ਵਾਲੇ ਲੋਕੀਂ ਰੁਕ ਜਾਂਦੇ। ਉਸ ਨੂੰ ਇਸ ਗੱਲ ਦਾ ਬਹੁਤ ਮਾਣ ਸੀ। ਉਸ ਦਾ ਘਰਵਾਲਾ ਬਹੁਤ ਹੀ ਸੁੰਦਰ ਅਤੇ ਸੁਰੀਲਾ ਹੈ। ਉਹ ਦੋਨੋਂ ਪਤੀ-ਪਤਨੀ ਮਾਤਾ ਜੀ ਪ੍ਰਤਾਪ ਕੌਰ ਦੇ ਘਰ ਬਹੁਤ ਆਉਂਦੇ ਜਾਂਦੇ, ਹਰ ਦੁੱਖ-ਸੁੱਖ ਮਾਤਾ ਜੀ ਨਾਲ ਸਾਂਝਾ ਕਰਦੇ। ਮਾਤਾ ਜੀ ਉਮਰ ਕਾਫੀ ਹੋ ਚੁੱਕੀ ਸੀ। ਸਿਆਣੇ ਹੋਣ ਕਾਰਨ ਉਹਨਾਂ ਕੋਲੇ ਗੁਰਦੁਆਰੇ ਘੱਟ ਹੀ ਜਾਇਆ ਜਾਂਦਾ, ਕਿਸੇ ਖਾਸ ਸਮਾਗਮ ਉੱਪਰ ਹੀ ਜਾਂਦੇ। ਇਸ ਕਰਕੇ ਭਾਈ ਜੀ ਅਤੇ ਉਹਨਾਂ ਦੀ ਪਤਨੀ ਆਪ ਹੀ ਆ ਕੇ ਮਾਤਾ ਜੀ ਨੂੰ ਮਿਲ ਜਾਂਦੇ। ਮਾਤਾ ਜੀ ਦਾ ਸਾਰਾ ਪਰਿਵਾਰ ਹੀ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਜਿਸ ਦਿਨ ਭਾਈ ਜੀ ਅਤੇ ਉਹਨਾਂ ਦੀ ਪਤਨੀ ਮਾਤਾ ਜੀ ਦੇ ਘਰ ਆਉਂਦੇ ਤਾਂ ਮਾਤਾ ਜੀ ਦੇ ਨਾਲ ਉਹਨਾਂ ਦਾ ਪਰਿਵਾਰ ਵੀ ਬਹੁਤ ਖੁਸ਼ ਹੁੰਦਾ। ਤਰ੍ਹਾਂ-ਤਰ੍ਹਾਂ ਦੇ ਪਕਵਾਨ ਨਾਲ ਭਾਈ ਜੀ ਦੇ ਪਰਿਵਾਰ ਦੀ ਸੇਵਾ ਕੀਤੀ ਜਾਂਦੀ। ਗੁਰਦੁਆਰੇ ਕਈ ਵਾਰ ਕਮੇਟੀ ਵਿੱਚ ਲੜਾਈਆਂ ਹੋ ਜਾਂਦੀਆਂ, ਭਾਈ ਜੀ ਲੜਾਈ ਤੋਂ ਬਾਹਰ ਹੀ ਰਹਿੰਦੇ। ਜਦੋਂ ਭਾਈ ਜੀ ਮਾਤਾ ਜੀ ਨੂੰ ਲੜਾਈ ਬਾਰੇ ਦੱਸਦੇ ਤਾਂ ਮਾਤਾ ਜੀ ਦੁਖੀ ਹੋ ਕੇ ਬੋਲਦੇ, ਇਹ ਲੜਾਈਆਂ ਹੀ ਸਿੱਖਾਂ ਦਾ ਕੁਝ ਬਣਨ ਨਹੀਂ ਦਿੰਦੀਆਂ। ਲੜ ਤਾਂ 100 ਦਿਨ ਸਕਦੇ ਹਨ, ਪਰ ਰਾਜ ਇੱਕ ਦਿਨ ਵੀ। ਮਾਤਾ ਜੀ ਪਿਛਲਾ ਫਿਕਰਾ ਮੂੰਹ ਵਿੱਚ ਹੀ ਰੱਖ ਲੈਂਦੇ। ਮਾਤਾ ਜੀ, ਅੱਜ-ਕੱਲ੍ਹ ਸਿੱਖਾਂ ਵਿੱਚ ਚੌਧਰ ਦੀ ਭੁੱਖ ਤਾਂ ਪੈਸੇ ਦੀ ਭੁੱਖ ਨਾਲੋਂ ਵੀ ਵੱਧ ਗਈ ਹੈ। ਭਾਈ ਜੀ ਆਪਣਾ ਅਨੁਮਾਨ ਲਾਉਂਦੇ, ਮੈਂ ਸਾਰੀ ਉਮਰ ਪੰਥ ਨੂੰ ਹੀ ਵੋਟ ਪਾਉਂਦੀ ਆਈ ਹਾਂ, ਪਰ ਹੁਣ ਮੇਰਾ ਦਿਲ ਵੋਟ ਪਾਉਣ ਨੂੰ ਵੀ ਨਹੀਂ ਕਰਦਾ। ਮਾਤਾ ਜੀ ਸਿੱਖਾਂ ਦੀ ਆਪਸੀ ਫੁੱਟ ਤੋਂ ਅੱਕ ਕੇ ਕਹਿੰਦੇ। ਭਾਈ ਜੀ ਨੂੰ ਵੀ ਉਹਨਾਂ ਦਿਨਾਂ ਦਾ ਚੇਤਾ ਆ ਗਿਆ, ਜਦੋਂ ਇੱਕ ਵਾਰੀ ਸਾਰਾ ਪਰਿਵਾਰ ਮਾਤਾ ਜੀ ਨੂੰ ਇੱਕ ਹੋਰ ਪਾਰਟੀ ਨੂੰ ਵੋਟ ਪਾਉਣ ਲਈ ਕਹਿ ਰਿਹਾ ਸੀ, ਪਰ ਮਾਤਾ ਜੀ ਮੰਨ ਹੀ ਨਹੀਂ ਰਹੇ ਸੀ। ਮਾਤਾ ਜੀ ਦਾ ਜਵਾਈ ਤਾਂ ਉਹਨਾਂ ਉੱਪਰ ਦਬਾਅ ਪਾ ਰਿਹਾ ਸੀ ਕਿ ਉਹ ਉਸ ਪਾਰਟੀ ਨੂੰ ਹੀ ਵੋਟ ਪਾਉਣ ਜਿਸ ਵਿੱਚ ਉਸਦਾ ਮਾਮਾ ਪਾਰਟੀ ਲਈ ਚੋਣ ਲੜ ਰਿਹਾ ਸੀ। ਪਰ ਮਾਤਾ ਜੀ ਨੇ ਸਾਫ਼ ਕਹਿ ਦਿੱਤਾ ਸੀ, ਮੇਰੀ ਵੋਟ ਤਾਂ ਪੰਥ ਨੂੰ ਹੀ ਜਾਵੇਗੀ, ਤੁਸੀਂ ਕਾਂਗਰਸੀਆਂ ਨੂੰ ਪਾਓ ਜਾਂ ਕਮਿਊਨਿਸਟਾਂ ਨੂੰ। ਪਰ ਹੁਣ ਮਾਤਾ ਜੀ ਵੋਟ ਪਾਉਣ ਦੇ ਹੱਕ ਵਿੱਚ ਨਹੀਂ ਸਨ। ਜਦੋਂ ਮਾਤਾ ਜੀ ਸਿੱਖਾਂ ਦੀ ਘਰੇਲੂ ਲੜਾਈਆਂ ਦਾ ਜ਼ਿਆਦਾ ਦੁੱਖ ਮਹਿਸੂਸ ਕਰਦੇ ਤਾਂ ਭਾਈ ਜੀ ਦੀ ਪਤਨੀ ਸਤਵੰਤ ਕੌਰ ਨੂੰ ਕੀਰਤਨ ਕਰਨ ਲਈ ਆਖਦੇ।
ਸਤਵੰਤ ਕੌਰ ਕੀਰਤਨ ਵਿੱਚ ਨਿਪੁੰਨ ਹੋਣ ਕਾਰਨ ਸੰਗਤ ਦੀ ਖਿੱਚ ਦਾ ਕੇਂਦਰ ਬਣਦੀ। ਹਰ ਸੋਮਵਾਰ ਨੂੰ ਬੀਬੀਆਂ ਗੁਰਦੁਆਰੇ ਵਿੱਚ ਇਕੱਠੀਆਂ ਹੁੰਦੀਆਂ। ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ, ਫਿਰ ਕੀਰਤਨ ਕਰਕੇ ਭੋਗ ਪਾਉਂਦੀਆਂ। ਭੋਗ ਤੋਂ ਬਾਅਦ ਜਿਹੜੀਆਂ ਬੀਬੀਆਂ ਕੋਲ ਸਮਾਂ ਹੁੰਦਾ, ਉਹ ਸਤਵੰਤ ਕੌਰ ਕੋਲ ਬੈਠ ਕੇ ਕੀਰਤਨ ਸਿੱਖਦੀਆਂ। ਗੁਰਦੁਆਰੇ ਦੀਆਂ ਕਮੇਟੀਆਂ ਦੇ ਆਪਸ ਵਿੱਚ ਸਿੰਗ ਫਸੇ ਹੀ ਰਹਿੰਦੇ। ਤਕਰੀਬਨ ਹਰ ਐਤਵਾਰ ਹੀ ਲੜਾਈ ਹੋ ਜਾਂਦੀ, ਜਿਸ ਕਾਰਨ ਗੁਰਦੁਆਰੇ ਵਿੱਚ ਸੰਗਤ ਘੱਟ ਜਾਣ ਲੱਗ ਪਈ। ਇੱਕ ਵਾਰੀ ਤਾਂ ਇਤਨੀ ਲੜਾਈ ਹੋਈ ਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੀ ਇੱਕ ਦੂਜੇ ਦੀਆਂ ਪੱਗਾਂ ਉਛਾਲਣ ਲੱਗੇ। ਉਸ ਦਿਨ ਕੀਰਤਨ ਦਰਬਾਰ ਗੁਰਦੁਆਰੇ ਦੀ ਗਰਾਊਂਡ ਵਿੱਚ ਹੋ ਰਿਹਾ ਸੀ। ਸੰਗਤ ਵਿੱਚ ਵੀ ਨੱਠ ਭੱਜ ਮੱਚਣ ਕਾਰਨ ਇੱਕ ਬਜ਼ੁਰਗ ਬੀਬੀ ਦਾ ਪੈਰ ਮਿੱਧ ਹੋ ਕੇ ਲਹੂ ਲੁਹਾਨ ਹੋ ਗਿਆ। ਉਹ ਇੱਕ ਪਾਸੇ ਬੈਠੀ ਕਮੇਟੀ ਦੀਆਂ ਦੋਹਾਂ ਪਾਰਟੀਆਂ ਨੂੰ ਮੰਦਾ ਚੰਗਾ ਬੋਲ ਰਹੀ ਸੀ। ਮਰ ਜਾਣਿਆਂ ਨੇ ਪ੍ਰਧਾਨ ਬਣ ਕੇ ਖੌਰੇ ਕੀ ਕਰਨਾ ਹੈ, ਜਿਹੜੇ ਬਿਨਾਂ ਪ੍ਰਧਾਨਗੀ ਦੇ ਹੀ ਧਮੱਚੜ ਮਚਾਈ ਰੱਖਦੇ ਹਨ। ਉਸ ਦਿਨ ਤਾਂ ਪੁਲਿਸ ਨੇ ਆ ਕੇ ਹੀ ਲੜਾਈ ਬੰਦ ਕਰਵਾਈ। ਜਦੋਂ ਪੁਲਿਸ ਹਫੜਾ ਦਫੜੀ ਵਿੱਚ ਹੀ ਜੁੱਤੀਆਂ ਸਣੇ ਗੁਰਦੁਆਰੇ ਅੰਦਰ ਦਾਖਲ ਹੋ ਗਈ ਤਾਂ ਬਹੁਤ ਬੰਦਿਆਂ ਨੇ ਇਤਰਾਜ਼ ਵੀ ਜਤਾਇਆ, ਪਰ ਪੁਲਿਸ ਵਾਲੇ ਕਹਿ ਰਹੇ ਸਨ, ਤੁਸੀਂ ਇਹੋ ਜਿਹਾ ਮਾਹੌਲ ਹੀ ਕਿਉਂ ਪੈਦਾ ਕਰਦੇ ਹੋ ਜਿਸ ਕਰਕੇ ਸਾਨੂੰ ਦਖਲਅੰਦਾਜ਼ੀ ਕਰਨੀ ਪਵੇ। ਪੁਲਿਸ ਦੋਹਾਂ ਪਾਰਟੀਆਂ ਦੇ ਕੁਝ ਬੰਦੇ ਆਪਣੇ ਨਾਲ ਲੈ ਗਈ। ਜਿਸ ਧਿਰ ਦੇ ਸਿਰ ਪਾਟੇ ਸਨ, ਉਹਨਾਂ ਦੂਸਰੀ ਧਿਰ ਉੱਪਰ ਕੇਸ ਕਰ ਦਿੱਤਾ। ਪਰ ਭਾਈ ਜੀ ਇਹ ਵੱਡੇ ਝਗੜੇ ਤੋਂ ਵੀ ਦੂਰ ਹੀ ਰਹੇ। ਜਦੋਂ ਮਾਤਾ ਜੀ ਨੇ ਇਹ ਸਭ ਸੁਣਿਆ ਤਾਂ ਆਪਣੇ ਬਲੂੰਦਰੇ ਹਿਰਦੇ ਨਾਲ ਭਾਈ ਜੀ ਨੂੰ ਕਹਿਣ ਲੱਗੇ, ਗੁਰਦੁਆਰੇ ਬੰਦਾ ਆਪਸ ਵਿੱਚ ਪਿਆਰ ਅਤੇ ਸ਼ਾਂਤੀ ਨਾਲ ਰਹਿਣ ਸਿੱਖਣ ਜਾਂਦਾ ਹੈ। ਉੱਥੇ ਜਾ ਕੇ ਆਪਣੇ ਧਰਮ ਨੂੰ ਮੰਨਣ ਅਤੇ ਦੂਸਰਿਆਂ ਦੇ ਧਰਮਾਂ ਦੀ ਇੱਜ਼ਤ ਕਰਨ ਦੀ ਵਿਧੀ ਜਾਣਨ ਲੱਗਦਾ ਹੈ। ਪਰ ਆਪਣੇ ਗੁਰਦੁਆਰੇ ਤਾਂ ਪੈਸੇ ਦੇ ਚੱਕਰ ਨੇ ਕਮੇਟੀਆਂ ਨੂੰ ਅਸ਼ਾਂਤ ਕੀਤਾ ਲੱਗਦਾ ਹੈ। ਗੱਲ ਪੈਸੇ ਦੀ ਵੀ ਹੈ, ਕਿਉਂਕਿ ਇੱਕ ਧਿਰ ਆ ਕੇ ਆਪਣਾ ਜਿੰਦਰਾ ਗੋਲਕ ਨੂੰ ਲਾ ਜਾਂਦੀ ਹੈ ਤੇ ਦੂਸਰੀ ਆਪਣਾ। ਭਾਈ ਜੀ ਨੇ ਅੱਖੀਂ ਦੇਖਿਆ ਹਾਲ ਦੱਸਿਆ। ਕਮੇਟੀ ਦਾ ਇੱਕ ਮੈਂਬਰ ਭਾਈ ਜੀ ਦੇ ਘਰ ਕਾਫੀ ਆਉਣ ਜਾਣ ਲੱਗਾ। ਹੌਲੀ-ਹੌਲੀ ਭਾਈ ਜੀ ਦੀ ਪਤਨੀ ਉਸ ਦੀ ਬਹੁਤ ਸੇਵਾ ਕਰਨ ਲੱਗੀ। ਲੋਕੀ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਏ, ਪਰ ਭਾਈ ਜੀ ਨੂੰ ਆਪਣੀ ਪਤਨੀ ਉੱਪਰ ਪੂਰਾ ਭਰੋਸਾ ਸੀ। ਹੁਣ ਗੁਰੂ ਘਰ ਦਾ ਪੈਸਾ ਮੁਕੱਦਮੇ ਉੱਪਰ ਲੱਗਣ ਲੱਗਾ। ਵਕੀਲ ਦੋਹਾਂ ਧਿਰਾਂ ਤੋਂ ਚੰਗਾ ਪੈਸਾ ਵਸੂਲਦੇ। ਦੋਹਾਂ ਧਿਰਾਂ ਨੂੰ ਸੰਗਤ ਦੀਆਂ ਭਾਵਨਾਵਾਂ ਦਾ ਕੋਈ ਖਿਆਲ ਨਹੀਂ ਸੀ। ਹੁਣ ਤਾਂ ਬੱਚੇ ਵੀ ਆਪਣੇ ਮਾਪਿਆਂ ਨੂੰ ਕਹਿਣ ਲੱਗ ਪਏ ਸਨ, ਗੁਰਦੁਆਰੇ ਕੀ ਕਰਨ ਜਾਣਾ ਹੈ, ਲੜਾਈ ਵੇਖਣ? ਮਾਪਿਆਂ ਨੂੰ ਅੱਗੋਂ ਕੋਈ ਜਵਾਬ ਨਾ ਆਉਂਦਾ। ਇੱਕ ਦਿਨ ਮਾਤਾ ਜੀ ਦੀ ਪੋਤੀ ਵੀ ਮਾਤਾ ਜੀ ਨੂੰ ਕਹਿਣ ਲੱਗੀ, ਮਾਤਾ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਇੱਕ ਦਿਨ ਖਾਲਸੇ ਦੇ ਬੋਲ ਬਾਲੇ ਹੋਣਗੇ, ਆਹ ਦੇਖ ਲਓ ਖਾਲਸੇ ਦੇ ਕੰਮ। ਧੀਏ, ਮੈਂ ਰਾਜੇ ਰਣਜੀਤ ਸਿੰਘ ਦੇ ਖੁੱਸੇ ਹੋਏ ਰਾਜ ਦੇ ਮੁੜ ਪਰਤਣ ਦੇ ਸੁਪਨੇ ਦੇਖਦੀ ਰਹਿੰਦੀ ਹਾਂ। ਮਾਤਾ ਜੀ ਦਰਦ ਭਰੇ ਹੌਂਕੇ ਨਾਲ ਕਹਿੰਦੇ, ਪਰ ਉਦੋਂ ਦੇ ਸਿੱਖਾਂ ਦਾ ਤਾਂ ਅਤੇ ਅੱਜ ਕੱਲ੍ਹ ਦੇ ਸਿੱਖਾਂ ਵਿੱਚ ਬਹੁਤ ਅੰਤਰ ਹੈ। ਉਸ ਸਮੇਂ ਦੇ ਸਿੱਖ ਸੇਵਾ, ਸਿਮਰਨ ਅਤੇ ਨਿਮਰਤਾ ਦੇ ਪੁਜਾਰੀ ਸਨ ਅਤੇ ਦਵੈਤ ਈਰਖਾ ਛੱਡ ਕੇ ਪੰਥ ਲਈ ਜਿਉਣ ਦਾ ਭਰੋਸਾ ਰੱਖਦੇ ਸਨ।
ਪਰ ਅੱਜ ਦੇ ਸਿੱਖ ਇੱਕ ਦੂਜੇ ਨੂੰ ਸਹਿਣ ਦੀ ਸ਼ਕਤੀ ਵੀ ਨਹੀਂ ਰੱਖਦੇ। ਜੇ ਸੂਝਵਾਨ ਵਿਦਵਾਨ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਉਹਨਾਂ ਦੀ ਪਹਿਚਾਣ ਨਹੀਂ ਕਰਦੇ। ਪੋਤੀ ਵੀ ਸਿੱਖਾਂ ਵਿੱਚ ਇਤਫ਼ਾਕ ਨਾ ਹੋਣਾ ਗਿਰਾਵਟ ਦਾ ਵੱਡਾ ਕਾਰਨ ਮੰਨਦੀ। ਦਾਦੀ ਅਤੇ ਪੋਤੀ ਵਿਚਾਰ ਵਟਾਂਦਰਾ ਕਰ ਹੀ ਰਹੀਆਂ ਸਨ ਕਿ ਭਾਈ ਜੀ ਪਹੁੰਚ ਗਏ। ਭਾਈ ਜੀ ਨੇ ਦੱਸਿਆ ਕਿ ਕੱਲ੍ਹ ਨੂੰ ਮੁਕੱਦਮੇ ਦੀ ਤਰੀਕ ਹੈ ਅਤੇ ਸਤਵੰਤ ਕੌਰ ਇੱਕ ਧਿਰ ਦੇ ਖ਼ਿਲਾਫ਼ ਗਵਾਹੀ ਦੇਣ ਨੂੰ ਤਿਆਰ ਹੋ ਗਈ ਹੈ। ਮਾਤਾ ਜੀ ਨੇ ਭਾਈ ਜੀ ਨੂੰ ਦੱਸਿਆ, ਇਹ ਸਾਰਾ ਕੰਮ ਉਸ ਭੈਂਗੇ ਦਾ ਹੈ। ਪਤਾ ਨਹੀਂ ਸਤਵੰਤ ਨੂੰ ਕੀ ਹੋ ਗਿਆ ਹੈ, ਮੇਰੀ ਤਾਂ ਸੁਣਦੀ ਹੀ ਨਹੀਂ। ਭਾਈ ਜੀ ਨੇ ਦੁੱਖ ਭਰੇ ਮਨ ਨਾਲ ਕਿਹਾ। ਮਾਤਾ ਜੀ ਨੇ ਭਾਈ ਨੂੰ ਸਲਾਹ ਦਿੱਤੀ ਕਿ ਅੱਜ ਹੀ ਸ਼ਾਮ ਨੂੰ ਸਤਵੰਤ ਕੌਰ ਨੂੰ ਮੇਰੇ ਕੋਲ ਲੈ ਕੇ ਆਓ। ਪਰ ਸਤਵੰਤ ਨੇ ਜਿੱਦ ਫੜ ਰੱਖੀ ਸੀ ਕਿ ਉਹ ਕੋਰਟ ਜ਼ਰੂਰ ਜਾਵੇਗੀ। ਭਾਈ ਜੀ ਬੱਚਿਆਂ ਦੇ ਸਾਹਮਣੇ ਘਰ ਵਿੱਚ ਕਲੇਸ਼ ਪੈਣ ਤੋਂ ਡਰ ਗਏ। ਚੁੱਪ ਕਰਕੇ ਇਕੱਲੇ ਹੀ ਮਾਤਾ ਜੀ ਦੇ ਘਰ ਨੂੰ ਚਲੇ ਗਏ। ਦੂਸਰੇ ਦਿਨ ਸਤਵੰਤ ਕੋਰਟ ਵਿੱਚ ਜਾ ਕੇ ਗਵਾਹੀ ਦੇ ਆਈ। ਜਿਸ ਧਿਰ ਦੇ ਖ਼ਿਲਾਫ਼ ਗਵਾਹੀ ਦਿੱਤੀ ਸੀ, ਉਹ ਹਾਰ ਗਈ। ਸ਼ਾਮ ਨੂੰ ਕਮੇਟੀ ਦਾ ਉਹੀ ਬੰਦਾ ਭਾਈ ਜੀ ਦੇ ਘਰ ਮਠਿਆਈ ਦਾ ਡੱਬਾ ਲੈ ਕੇ ਪਹੁੰਚ ਗਿਆ। ਭਾਈ ਜੀ ਨੇ ਮਠਿਆਈ ਤਾਂ ਕੀ ਖਾਣੀ ਸੀ, ਉਹਨਾਂ ਨੇ ਉਸ ਬੰਦੇ ਨੂੰ ਬੁਲਾਇਆ ਤੱਕ ਨਹੀਂ। ਭਾਈ ਜੀ ਦਾ ਦਿਲ ਕਰਦਾ ਸੀ ਕਿ ਡੱਬੇ ਖੋਹ ਕੇ ਉਸ ਦੇ ਮੂੰਹ ਉੱਪਰ ਮਾਰਨ, ਪਰ ਆਪਣੀ ਭਲਮਾਨਸੀ ਕਰਕੇ ਚੁੱਪ ਕਰ ਰਹੇ। ਥੋੜ੍ਹੇ ਦਿਨ ਬਾਅਦ ਹੀ ਗੁਰਦੁਆਰੇ ਰੌਲਾ ਪੈ ਗਿਆ ਕਿ ਭਾਈ ਜੀ ਦੀ ਪਤਨੀ ਨੇ ਝੂਠੀ ਗਵਾਹੀ ਦਿੱਤੀ ਹੈ, ਜਿਸ ਕਰਕੇ ਪੁਰਾਣੀ ਕਮੇਟੀ ਦੀ ਜਿੱਤ ਹੋਈ ਹੈ। ਗੁਰਦੁਆਰੇ ਦੇ ਲੰਗਰ ਹਾਲ ਵਿੱਚ ਇਕੱਠ ਹੋਇਆ। ਪੁਰਾਣੀ ਕਮੇਟੀ ਅਤੇ ਨਵੀਂ ਕਮੇਟੀ ਦੇ ਮੈਂਬਰ ਪਹਿਲਾਂ ਹੀ ਪਹੁੰਚ ਗਏ। ਕੁਝ ਸੰਗਤ ਵੀ ਇਕੱਠੀ ਹੋ ਗਈ। ਭਾਈ ਜੀ ਨੂੰ ਆਪਣੇ ਅਤੇ ਉਸ ਦੀ ਪਤਨੀ ਨੂੰ ਵੀ ਬੁਲਾਇਆ ਗਿਆ। ਭਾਈ ਜੀ ਅੱਜ ਆਪਣੀ ਪਤਨੀ ਕਾਰਨ ਪਹਿਲੀ ਵਾਰੀ ਕਮੇਟੀਆਂ ਦੇ ਝਗੜੇ ਦਾ ਨਿਸ਼ਾਨਾ ਬਣੇ ਸਨ। ਭਾਈ ਜੀ ਨੇ ਦੋਹਾਂ ਧਿਰਾਂ ਦੇ ਵਿਚਾਲੇ ਖੜ੍ਹੇ ਹੋ ਕੇ ਬੇਨਤੀ ਕੀਤੀ ਕਿ ਦੋਨੋਂ ਧਿਰਾਂ ਸ਼ਾਂਤੀ ਨਾਲ ਆਪਣੇ ਆਪਣੇ ਵਿਚਾਰ ਰੱਖਣ। ਭਾਈ ਜੀ ਦੀ ਬੇਨਤੀ ਅਣਗੌਲੀ ਕਰਕੇ ਸਭ ਨੇ ਰੌਲਾ ਪਾਉਣਾ ਫਿਰ ਸ਼ੁਰੂ ਕਰ ਦਿੱਤਾ। ਵਿੱਚੋਂ ਹੀ ਇੱਕ ਬੰਦਾ ਕਹਿਣ ਲੱਗਾ, ਭਾਈ ਜੀ ਦੀ ਪਤਨੀ ਦਾ ਸੰਬੰਧ ਕਮੇਟੀ ਮੈਂਬਰ ਨਾਲ ਹੋਣ ਕਾਰਨ ਉਸ ਨੇ ਝੂਠੀ ਗਵਾਹੀ ਦਿੱਤੀ ਹੈ। ਭਾਈ ਜੀ ਜਦੋਂ ਇਹ ਗੱਲ ਸੁਣੀ, ਉਦੋਂ ਹੀ ਉਹਨਾਂ ਦੇ ਦਿਲ ਨੂੰ ਕੁਝ ਹੋਣ ਲੱਗਾ। ਉਹਨਾਂ ਨੇ ਮਸੀਂ ਇਹ ਗੱਲ ਕਹੀ ਕਿ ਇਹ ਸਭ ਝੂਠ ਹੈ। ਸਤਵੰਤ ਕੌਰ ਵਿਚਾਲੇ ਖੜ੍ਹੀ ਕਦੇ ਆਪਣੇ ਪਤੀ ਵੱਲ ਦੇਖੇ ਤੇ ਕਦੇ ਉਸ ਕਮੇਟੀ ਮੈਂਬਰ ਵੱਲ। ਫਿਰ ਉੱਚੀ ਆਵਾਜ਼ ਵਿੱਚ ਬੋਲੀ, ਕਿਉਂ ਝੂਠ ਦਾ ਤੂਫਾਨ ਤੋਲਦੇ ਹੋ? ਭਾਈ ਜੀ ਗੁੱਸੇ ਵਿੱਚ ਉਸ ਕਮੇਟੀ ਮੈਂਬਰ ਨੂੰ ਧੌਣੋਂ ਫੜਨ ਲੱਗੇ, ਪਰ ਉਸ ਕਮੇਟੀ ਦੇ ਮੈਂਬਰ ਨੇ ਆਪਣੀ ਪੈਂਟ ਦੀ ਜੇਬ ਵਿੱਚੋਂ ਇੱਕ ਮੁੜਿਆ ਹੋਇਆ ਕਾਗਜ਼ ਕੱਢ ਕੇ ਸਾਰਿਆਂ ਦੇ ਸਾਹਮਣੇ ਰੱਖ ਦਿੱਤਾ ਅਤੇ ਬੋਲਿਆ, ਇਹ ਉਹ ਚਿੱਠੀ ਝੂਠੀ ਹੈ ਜੋ ਸਤਵੰਤ ਕੌਰ ਨੇ ਮੈਨੂੰ ਲਿਖੀ ਸੀ। ਭਾਈ ਜੀ ਨੂੰ ਉਸ ਸਮੇਂ ਦਿਲ ਦਾ ਦੌਰਾ ਪੈ ਗਿਆ।
ਲੋਕੀ ਚੁੱਕ ਕੇ ਹਸਪਤਾਲ ਲੈ ਗਏ। 2-3 ਦਿਨ ਭਾਈ ਜੀ ਨੂੰ ਕੁਝ ਹੋਸ਼ ਆਈ। ਮਾਤਾ ਜੀ ਨੇ ਭਾਈ ਜੀ ਨੂੰ ਦੇਖਣ ਦੀ ਜਿੱਦ ਕੀਤੀ ਤਾਂ ਉਹਨਾਂ ਦਾ ਪੁੱਤਰ ਮਾਤਾ ਜੀ ਨੂੰ ਲੈ ਕੇ ਹਸਪਤਾਲ ਗਿਆ। ਭਾਈ ਜੀ ਪੀਲੇ ਜ਼ਰਦ ਚਿਹਰੇ ਨਾਲ ਬਿਸਤਰ ਉੱਪਰ ਪਏ ਸਨ। ਮਾਤਾ ਜੀ ਨੂੰ ਦੇਖ ਉਹਨਾਂ ਦਾ ਦਿਲ ਭਰ ਆਇਆ। ਜਦੋਂ ਮਾਤਾ ਜੀ ਆਪਣਾ ਹੱਥ ਭਾਈ ਜੀ ਦੇ ਮੱਥੇ ਤੇ ਰੱਖਿਆ ਤਾਂ ਉਹ ਬਹੁਤ ਧੀਮੀ ਆਵਾਜ਼ ਵਿੱਚ ਬੋਲੇ, "ਕਮੇਟੀਆਂ ਨੇ ਆਪਣੀ ਲੜਾਈ ਵਿੱਚ ਮੇਰਾ ਪਰਿਵਾਰ ਕਿਉਂ ਨਿਸ਼ਾਨਾ ਬਣਾਇਆ? ਮੈਂ ਤਾਂ ਦੋਹਾਂ ਧਿਰਾਂ ਦਾ ਵਿਚਕਾਰਲਾ ਸਾਂਝਾ ਬੰਦਾ ਸਾਂ।" ਮਾਤਾ ਜੀ ਨੇ ਅੱਗੇ ਗੱਲ ਕਰਨ ਤੋਂ ਭਾਈ ਹੁਣਾਂ ਨੂੰ ਰੋਕ ਲਿਆ ਅਤੇ ਭਾਈ ਜੀ ਦੇ ਸਿਰ ਉੱਪਰ ਹੱਥ ਫੇਰ ਕੇ ਕਹਿਣ ਲੱਗੇ, "ਪੁੱਤ, ਜੋ ਕੁਝ ਵੀ ਹੋਇਆ ਉਹ ਸਭ ਉੱਪਰ ਮਿੱਟੀ ਪਾ, ਦਫ਼ਾ ਕਰ ਸੂ।" ਭਾਈ ਜੀ ਦੀਆਂ ਭਰੀਆਂ ਹੋਈਆਂ ਅੱਖਾਂ ਨਾਲ ਹੌਲੀ ਜਿਹੇ ਬੋਲੇ, "ਮਾਤਾ ਜੀ, ਮੈਂ ਹੁਣ ਇਸ ਕਸਬੇ ਵਿੱਚ ਨਹੀਂ ਰਹਿਣਾ।" "ਹਾਂ ਪੁੱਤ, ਝਗੜਾ ਕਮੇਟੀਆਂ ਦਾ ਸੀ, ਪਰ ਰਗੜਾ ਤੈਨੂੰ ਲੱਗ ਗਿਆ। ਸਭ ਨੂੰ ਪਤਾ ਹੈ ਕਿ ਖੁਦਗਰਜ਼ ਲੋਕਾਂ ਨੇ ਆਪਣੇ ਕੋਲੋਂ ਚਿੱਠੀ ਲਿਖ ਕੇ ਤੇਰੇ ਪਰਿਵਾਰ ਨੂੰ ਖਰਾਬ ਕੀਤਾ। ਤੂੰ ਤਾਂ ਦੋਹਾਂ ਪੁੜਾਂ ਵਿੱਚ ਪੀਸਿਆ ਗਿਆ।" ਮਾਤਾ ਜੀ ਆਪਣੇ ਦੁਪੱਟੇ ਨਾਲ ਭਾਈ ਜੀ ਦੇ ਮੱਥੇ ਤੋਂ ਠੰਡਾ ਪਸੀਨਾ ਪੂੰਝਦੇ ਆਖਿਆ, "ਸਾਨ੍ਹਾਂ ਦੇ ਭੇੜ ਵਿੱਚ ਭਲੇ ਮਾਨਸਾਂ ਦੀ ਬਲੀ ਚੜ੍ਹਦੀ ਹੈ। ਚੌਧਰ ਦੇ ਲੋਕ ਆਪਣੀਆਂ ਲੜਾਈਆਂ ਵਿੱਚ ਆਮ ਲੋਕਾਂ ਨੂੰ ਵਰਤਦੇ ਹਨ। ਗੁਰੂ ਮਹਾਰਾਜ ਸਭ ਨੂੰ ਦੇਖਦੇ ਹਨ। ਚੰਗਿਆਈਆਂ ਬੁਰਾਈਆਂ ਵਾਚੇ ਧਰਮ ਹਦੂਰ।" ਮਾਤਾ ਜੀ ਇਹ ਕਹਿ ਕੇ ਦੁਖੀ ਹਿਰਦੇ ਨਾਲ ਹਸਪਤਾਲ ਦੇ ਕਮਰੇ ਤੋਂ ਬਾਹਰ ਨੂੰ ਤੁਰ ਪਏ। "ਮਾਤਾ ਜੀ, ਇਹ ਤੁਕ ਤਾਂ ਸਭ ਕਮੇਟੀ ਵਾਲੇ ਆਪ ਵੀ ਪੜ੍ਹਦੇ ਹਨ," ਰਾਸਤੇ ਵਿੱਚ ਆਉਂਦੇ ਮਾਤਾ ਜੀ ਦੇ ਪੁੱਤਰ ਨੇ ਕਿਹਾ। "ਪੜ੍ਹਦੇ ਤਾਂ ਹੋਣਗੇ, ਪਰ ਸਮਝਦੇ ਨਹੀਂ।" ਮਾਤਾ ਜੀ ਭਰੇ ਹੋਏ ਮਨ ਨਾਲ ਇੰਨਾ ਹੀ ਕਹਿ ਸਕੇ ਅਤੇ ਆਪਣੇ ਘਰ ਵੱਲ ਨੂੰ ਮੁੜ ਪਏ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਧੰਨਵਾਦ।